ਬਟਿੰਡਾ ਦੇ ਪਾਸੇ ਇਲਾਕੇ ਵਿੱਚੋਂ ਗਵਾਹ ਕੀਤੇ ਹੋਏ ਫਾਈਨੈਂਸਰ ਨੂੰ ਬਟਿੰਡਾ ਪੁਲਿਸ ਨੇ ਸੁਰੱਖਿਅਤ ਬਰਾਮਦ ਕਰਕੇ ਫਿਰੋਤੀ ਦੀ ਰਕਮ ਸਣੇ ਇੱਕ ਔਰਤ ਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਐ ਐਸਐਸਪੀ ਬਟਿੰਡਾ ਦੀਪਕ ਪਾਰਕ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਲੜਕੇ ਨੂੰ ਨਾਮ ਲੂਮ ਵਿਅਕਤੀ ਅਗਵਾ ਕਰਕੇ ਲੈ ਗਏ ਨੇ ਤੇ ਪਰਿਵਾਰ ਕੋਲੋਂ ਉਸ ਲੜਕੇ ਨੂੰ ਸਹੀ ਸਲਾਮਤ ਛੱਡਣ ਬਦਲੇ 40 ਲੱਖ ਰੁਪਏ ਦੀ ਫਿਰੋਤੀ ਮੰਗ ਰਹੇ ਨੇ ਪੁਲਿਸ ਵੱਲੋਂ ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਈ ਤੇ ਕਾਰਵਾਈ ਕਰਦਿਆਂ ਮੁਕਦਮਾ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਇਸ ਪੂਰੇ ਮਾਮਲੇ ਦੇ ਵਿੱਚ ਐਸਐਸਪੀ ਬਠਿੰਡਾ ਦੀਪਕ ਪਾਰਕ ਨੇ ਹੋਰ ਕੀ ਕੀ ਜਾਣਕਾਰੀ ਦਿੱਤੀ ਆਓ ਇੱਕ ਵਾਰੀ ਸੁਣਦੇ ਹਾਂ ਸਤਿ ਸ੍ਰੀ ਅਕਾਲ ਜੀ ਇੱਕ ਸਾਨੂੰ ਇੱਕ ਤਰ੍ਹਾਂ ਇੱਕ ਨੂੰ ਜਾਣਕਾਰੀ ਮਿਲੀ ਸੀ ਕਿ ਬਠਿੰਡਾ ਪੁਲਿਸ ਨੂੰ ਇੱਕ ਪਰਿਵਾਰ ਵੱਲੋਂ ਦੱਸਿਆ ਗਿਆ ਸੀਗਾ ਕਿ ਉਹਨਾਂ ਦਾ 25-26 ਸਾਲ ਦਾ ਮੁੰਡਾ ਉਹਨੂੰ ਕਿਸੇ ਨੇ ਉਹ ਕਰੋ ਗਿਆ ਸੀਗਾ ਤੇ 3-4 ਘੰਟੇ ਤੋਂ ਨਹੀਂ ਆਇਆ ਉਹਨਾਂ ਨੂੰ ਸ਼ੱਕ ਹੈਗਾ ਕਿ ਕਿਸੇ ਨੇ ਕਿਡਨੈਪ ਕਰ ਲਿਆ ਤੇ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਸਾਡੀ ਬਟੰਡਾ ਪੁਲਿਸ ਪੂਰੀ ਹਰਕਤਾਂ ਆ ਗਈ ਸਾਡੇ ਐਸਪੀਡੀ ਸਾਡੇ ਐਸਪੀ ਸਿਟੀ ਡੀਐਸਪੀ ਡੀ ਡੀਐਸਪੀ ਸਿਟੀ 2 ਸੀਆਈਏ 1 2 ਇਹਨਾਂ ਦੀ ਟੀਮ ਸਟੇ ਪੁਲਿਸ ਸਟੇਸ਼ਨ ਸਿਵਲ ਲਾਈਨਸ ਦੀ ਟੀਮ ਅਸੀਂ ਵਕ ਵਕ ਟੀਮਾਂ ਬਣਾ ਕੇ ਕਾਰਵਾਈ ਸ਼ੁਰੂ ਕਰਤੀ ਪੂਰੇ ਟਾਈਮ ਜਦੋਂ ਤੱਕ ਇਹਦੀ ਬਰਾਮਦਗੀ ਨਹੀਂ ਹੋਈ ਮੁੰਡੇ ਦੀ ਉਦੋਂ ਤੱਕ ਸਾਡੀ ਟੀਮਾਂ ਜਿਹੜੀ ਹੈ ਪਰਿਵਾਰ ਦੇ ਨਾਲ ਰਹੀ ਅਸੀਂ ਫਿਰ ਇੱਕ ਆਪਰੇਸ਼ਨ ਪਲਾਨ ਕੀਤਾ ਬਲੈਂਡ ਆਪਰੇਸ਼ਨ ਦੇ ਤਹਿਤ ਪਹਿਲਾਂ ਸਾਡੀ ਪਹਿਲੀ ਇਹ ਸੀਗੀ ਕਿ ਇਸ ਮੁੰਡੇ ਨੂੰ ਸੇਫਲੀ ਤੇ ਬਿਲਕੁਲ ਸਹੀ ਕੰਡੀਸ਼ਨ ਚ ਇਹਨੂੰ ਰਿਕਵਰ ਕੀਤਾ ਜਾਏ ਇਹ ਅਸੁਰੱਖਿਅਤ ਆਪਣੇ ਕਰਤਿਆਂ ਕੋਲ ਆ ਜਾਏ ਤਾਂ ਇੱਕ ਆਪਰੇਸ਼ਨ ਅਸੀਂ ਪਲਾਨ ਕਰਕੇ ਪਹਿਲਾ ਇਹਨੂੰ ਰਿਕਵਰ ਕਰਾਇਆ ਜਦੋਂ ਇਹ ਸੇਫਲੀ ਆਪਣੇ ਘਰ ਪਰਿਵਾਰ ਕੋਲ ਆ ਗਿਆ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਤਿੰਨ ਇਹਦੇ ਵਿੱਚ ਮੁੱਖ ਦੋਸ਼ੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਕੋਲੋਂ 10 ਲੱਖ ਰੁਪਏ ਦੀ ਰਿਕਵਰੀ ਹੋਈ ਹੈ ਇੱਕ ਮੋਬਾਈਲ ਫੋਨ ਇੱਕ ਸਵਿਫਟ ਗੱਡੀ ਤੇ ਇੱਕ ਪਿਸਤੌਨ ਵਾਲਾ ਲਾਈਟਰ ਰਿਕਵਰ ਕੀਤਾ ਗਿਆ ਇਹਦੇ ਵਿੱਚ ਮੇਨ ਕਹਾਣੀ ਇਹ ਹੈ ਕਿ ਇਹ ਜਿਹੜਾ ਵਿਅਕਤੀ ਸੀਗਾ ਜਿਹਨੂੰ ਇੱਕ ਵਾਰ ਕਰਕੇ ਲੈ ਗਏ ਸੀਗੇ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਇੱਕ ਲੇਡੀ ਜਿਹਦੇ ਘਰੇ ਗਿਆ ਸੀਗਾ ਉਹ ਇਸ ਤੋਂ ਫਾਈਨੈਂਸ ਤੇ ਪੈਸੇ ਕੁਸੇ ਲੈਂਦੀ ਹੈ ਇਹਨਾਂ ਦੀ ਕੋਈ ਆਪਕਸ ਟ੍ਰਾਂਜੈਕਸ਼ਨ ਸੀਗਾ ਤੇ ਲੇਡੀ ਨੇ ਇਹਨੂੰ ਲੈਂਡਿੰਗ ਦੇ ਬਹਾਨੇ ਉੱਥੇ ਬੁਲਾਇਆ ਕਿਉਂਕਿ ਉਹ ਜਾਣਦੀ ਸੀ ਫਾਈਨੈਂਸ ਦਾ ਕੰਮ ਕਰਦਾ ਹੈ ਤੇ ਆਪਣੇ ਜਿਹੜੇ ਦੋ ਸਾਥੀ ਉੱਥੇ ਸੀਗੇ ਉਹਨਾਂ ਦੇ ਨਾਲ ਮਿਲ ਕੇ ਇਹਨੂੰ ਇਹ ਜਿਹੜੇ ਇਹਨਾਂ ਕੋਲ ਹਥਿਆਰ ਸੀਗੇ ਆਰ ਇੱਕ ਤੀਖੇ ਵੈਪਨ ਵੀ ਇਹਨਾਂ ਕੋਲ ਸੀਗੇ ਤੇ ਉਹਨਾਂ ਦੀ ਨੋਕ ਤੇ ਇਹਨਾਂ ਹਥਿਆਰਾਂ ਦੇ ਬੇਸਿਸ ਤੇ ਇਹਨੂੰ ਅਗਵਾ ਕਰਕੇ ਲੈ ਗਏ ਤੇ ਉਸ ਤੋਂ ਬਾਅਦ ਇਹ ਵਟਿੰਡਾ ਜਿਲ੍ਹੇ ਤੋਂ ਬਾਹਰ ਇਹਨੂੰ ਲੈ ਗਏ ਪਰ ਸਾਡੀ ਟੀਮ ਜਿਹੜੀ ਇਮੀਡੀਏਟਲੀ ਐਕਟਿਵ ਹੋ ਗਈ ਸੀ ਕਿ ਅਕੀਵਸ ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਸਾਡੇ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਤੇ ਬਾਕੀ ਸੋਤਰਾ ਦੇ ਅਨੁਸਾਰ ਉਹਨੂੰ ਵਾਕ ਕਰਦੇ ਹੋਏ ਤੇ ਇੱਕ ਵਾਰ ਜਦੋਂ ਮੁੰਡਾ ਸਾਡੇ ਕੋਲ ਆ ਗਿਆ ਤੇ ਫਿਰ ਇਮੀਡੀਏਟਲੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਕਵੈਮੈਂਡ ਕਰਿਆ ਡਿਮਾਂਡ ਕਿੰਨੇ ਪੈਸੇ ਦੀ ਕੀਤੀ ਗਈ ਸੀ ਸਟਾਰਟਿੰਗ ਜਿਹੜਾ ਉਹ ਵਕ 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 ਡਿਮਾਂਡਾਂ ਅਲੱਗ-ਅਲੱਗ ਟਾਈਮ ਤੇ ਹੋ ਰਹੀ ਸੀ ਕਿ ਪਹਿਲੇ ਕੋਈ ਜ਼ਿਆਦਾ ਪੈਸੇ ਸੀਗੇ ਫਿਰ ਉਹ ਕਮ ਕਰਦੇ ਗਏ ਤੇ ਵੀ ਟਾਈਮ ਜਿਹੜਾ ਹੈਗਾ ਉਹ ਡਿਮਾਂਡ ਘਟਾ ਦੇ ਨੇ ਲੇਡੀ ਦਾ ਕੀ ਰੋਲ ਸੀ ਜਿਹਨਾਂ ਦੇ ਘਰੇ ਦੇ ਲੇਡੀ ਇਹਦੀ ਮੇਨ ਜਿਹੜੀ ਕਾਂਸਪੀਰੇਟਰ ਹੈਗੀ ਹੁਣ ਤੱਕ ਦੀ ਜਿਹੜੀ ਤਫ਼ਸੀਲ ਸਾਡੀ ਹੈ ਉਹਦੇ ਮੁਤਾਬਿਕ ਲੇਡੀ ਮੇਨ ਕਾਂਸਪੀਰੇਟਰ ਜਿਹੜੀ ਹੈਗੀ ਇਸ ਚੀਜ਼ ਦੇ ਸਾਹਮਣੇ ਸਰ ਇਹਨਾਂ ਦਾ ਨਾਮ ਕੀ ਲੇਡੀ ਦਾ ਤੇ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਬੁਲਾਇਆ ਗਿਆ ਸੀ ਇਹ ਲੇਡੀ ਦਾ ਨਾਮ ਜੀ ਕਿੜਣਾ ਹੈਗਾ ਤੇ ਕਿੜਣਾ ਜਿੱਥੇ ਰਹਿੰਦੀ ਹੈ ਆਪਣੇ ਜੁਝਾਰ ਸਿੰਘ ਜੁਝਾਰ ਸਿੰਘ ਨਗਰ ਜੁਝਾਰ ਸਿੰਘ ਨਗਰ ਦੇ ਵਿੱਚ ਹੀ ਜਿਹੜੀ ਜਿੱਥੇ ਰੈ residense ਹੈਗੀ ਹੈ ਉੱਥੇ ਇਹਨੂੰ ਬੁਲਾਇਆ ਸੀਗਾ ਕਿਉਂਕਿ ਉੱਥੇ ਫ੍ਰੀਕੁਐਂਟਲੀ ਜਾਂਦਾ ਵੀ ਰਹਿੰਦਾ ਸੀਗਾ ਇੰਨੀ ਸੀ ਇਹਨਾਂ ਦਾ ਪਹਿਲਾ ਇੰਟਰੈਕਸ਼ਨ ਸੀਗਾ ਕਿਉਂਕਿ ਉਹ ਜਾਣਦੀ ਸੀਗੀ ਇਸ ਲਈ ਉਹਨੇ ਇਸ ਤਰੀਕੇ ਦੀ ਪਲੈਨਿੰਗ ਕੀਤੀ ਜਿਸ ਦਾ ਮਕਸਦ ਕੀ ਸੀ ਤਾਂ ਕਿ ਇਹਦਾ ਫੈਸਲਾ ਕੋਈ ਰਿਲੇਂਸਨ ਪੁਰਾਣਾ ਕੀ ਬੁਲਾਣਾ ਇਹ ਜਿਹੜੀ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿਉਂਕਿ ਇਹ ਜਾਣਦੀ ਸੀਗੀ ਕਿ ਫਾਈਨੈਂਸ ਦਾ ਕੰਮ ਕਰਦਾ ਹੈ ਇਹਦੀ ਉਧਾਰੀ ਵੀ ਸੀਗੀ ਥੋੜੀ ਬਹੁਤੀ ਬਟ ਪ੍ਰਾਇਮਰੀ ਤਫਤੀਸ਼ ਜਿਹੜੀ ਹੈ ਇਹੀ ਕਹਿੰਦੀ ਹੈ ਕਿ ਇਹਨਾਂ ਦਾ ਮੇਨ ਮਕਸਦ ਸੀਗਾ ਕਿ ਕੁਝ ਪੈਸੇ ਤੋਂ ਐਟ ਲੈ ਜਾਵੇ ਸਰ ਫੈਮਿਲੀ ਨੇ ਅਮਾਉਂਟ ਦਿੱਤੀ ਹੈ ਪੁਲਿਸ ਨੂੰ ਵਿਸ਼ਵਾਸ ਚ ਲੈ ਕੇ ਦਿੱਤੀ ਹੈ ਉਸ ਤਰ੍ਹਾਂ ਆਪਰੇਸ਼ਨ ਸੀ ਸਾਡਾ ਪਲਾਨਡ ਆਪਰੇਸ਼ਨ ਸੀਗਾ ਅ ਅਸੀਂ ਫੈਮਿਲੀ ਜਿਹੜੀ ਸੀਗੀ ਉਹਦੇ ਨਾਲ ਪੂਰੇ ਟਾਈਮ ਬਣੇ ਹੋਏ ਸੀ ਕਿ ਸਾਡੇ ਆਫੀਸਰਸ ਫੈਮਿਲੀ ਦੇ ਨਾਲ ਸੀਗੇ ਤੇ ਸਾਡੀ ਮੇਨ ਪ੍ਰਾਇੋਰਟੀ ਸੀਗੀ ਕਿ ਜਿਹੜਾ ਆਪਣਾ ਮੁੰਡਾ ਹੈ ਉਹ ਪਹਿਲਾਂ ਸੇਫਲੀ ਸਾਡੇ ਕੋਲ ਆ ਸੋਮ ਫਰਮ ਥਰ ਹੀ ਵਾਸ ਰੈਸਕਿਊ ਤੇ ਇੱਥੇ ਇਹਨੂੰ ਲੈ ਕੇ ਵੀ ਗਈ ਸੀ ਬਸ ਜੀ ਕੈਪਟਨ ਹੈਂਡਰਸ ਜਿਹੜਾ ਕਿਤੇ ਹੋਰ ਉਸ

ਤੇ ਬਾਕੀ ਜਿਹੜੇ ਦੋ ਹੈਗੇ ਇਹ ਇਸੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਹੈਗੇ ਮਨਿੰਦਰ ਸਿੰਘ ਤੇ ਲੋਪਕ੍ਰਿਸ਼। ਸਰ ਇਹ ਵੀ ਗੱਲ ਹੈ ਕਿ ਰਿਲੇਸ਼ਨ ਦੋਨੋਂ ਖੜੇ ਪੜੇਗੇ। ਇਹ ਮੇਰੇ ਖਿਆਲ ਇੰਨਾ ਚੋ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਿਕ ਇਕਤਾ ਇਹਦੇ ਨਾਲ ਕਿਸ ਰਿਲੇਸ਼ਨ ਚ ਹੈਗਾ ਪਰ ਹੈਪਸ ਕੋ ਲਿਵ ਇਨ ਰਿਲੇਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ ਬਟ ਵੀ ਕੈਨੋਟ ਸੇ ਇਟ ਵਿਦ ਸਰਟੇਨਟੀ ਬਿਕੋਜ਼ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਹੁਣ ਚੱਲ ਪਈ ਹੈ ਤੇ ਉਹਦੇ ਨਾਲ ਜਿਹੜੇ ਖੁਲਾਸੇ ਹੋਣਗੇ ਉਹ ਦੱਸੋ। ਸਰ ਯੰਗ ਇਸ ਨੇ ਸਾਰੇ

ये सब चीजें जो है इन्वेस्टिगेशन में हम देखेंगे क्या इसके है इसके परिवार की फैमिली दैट विल फिगर आउट द अक्यूज हैज बीन अरेस्टेड उसके रिलेशन क्या है फैमिली है बच्चे हैं क्या है ये सब तफ्तीश का पार्ट है ठीक आने तो बाद ही ऐसी एक्टिव हो गए सी के ते साडे जेडी टीम्स हैगी उन्होंने उन्होंने क्लू मिलने के उदों शुरू हो गए सो पुलिस वाज बिहाइंड देम फ्रॉम द मोमेंट वी गॉट द